ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Tadka Tudka Punjabi Kitchen ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਆਲੂ ਮਟਰ ਦੀ ਸਬਜ਼ੀ। ਇਹ ਸਬਜ਼ੀ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਦਬਾਉਣਾ ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਆਲੂ ਮਟਰ ਬਣਾਉਣ ਦੇ ਲਈ ਆਪਾਂ ਇੱਕ ਬੋਲ ਹਰੇ ਮਟਰਾਂ ਦਾ ਲਿਆ ਔਰ ਤਿੰਨ ਆਪਾਂ ਮੀਡੀਅਮ ਸਾਈਜ਼ ਦੇ ਆਲੂ ਬਰੀਕ ਕੱਟ ਲਏ ਨੇ। ਕੁੱਕਰ ਦੇ ਵਿੱਚ ਆਪਾਂ ਇੱਕ ਕੜਛੀ ਦੇਸੀ ਘੀ ਦੀ ਪਾ ਲਵਾਂਗੇ ਤੇ ਇਹਦੇ ਵਿੱਚ ਇੱਕ ਚਮਚ ਆਪਾਂ ਜੀਰੇ ਦਾ ਪਾਵਾਂਗੇ, ਇੱਕ ਪਿੰਚ ਆਪਾਂ ਹਿੰਗ ਪਾਵਾਂਗੇ ਤੇ ਹੁਣ ਇਹਦੇ ਵਿੱਚ ਆਪਾਂ 2 ਚਮਚ ਅਦਰਕ ਤੇ ਲਸਣ ਦੀ ਪੇਸਟ ਪਾਵਾਂਗੇ। ਅਦਰਕ ਲਸਣ ਆਪਣਾ ਭੁੱਜ ਚੁੱਕਿਆ। ਹੁਣ ਇਹਦੇ ਵਿੱਚ ਆਪਾਂ ਗ੍ਰਾਈਂਡ ਕੀਤੇ ਹੋਏ ਪਿਆਜ਼ ਪਾ ਦੇਵਾਂਗੇ। ਗ੍ਰਾਈਂਡ ਕੀਤੇ ਹੋਏ ਪਿਆਜ਼ਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਹੋ ਜਾਂਦਾ ਤੇ ਛਿੱਟੇ ਬਹੁਤ ਮਾਰਦੇ ਇਹ ਪਿਆਜ਼। ਇਹਨਾਂ ਦਾ ਪਾਣੀ ਸੁੱਕਣ ਨੂੰ ਵੀ ਕਾਫੀ ਟਾਈਮ ਲੱਗ ਜਾਂਦਾ। ਹੁਣ ਇਹਨਾਂ ਦਾ ਪਾਣੀ ਥੋੜਾ ਘੱਟ ਚੁੱਕਿਆ। ਇਹਦੇ ਵਿੱਚ ਆਪਾਂ ਇੱਕ ਚਮਚ ਨਮਕ ਦਾ ਪਾਵਾਂਗੇ। ਨਮਕ ਪਾਉਣ ਨਾਲ ਆਪਣੇ ਪਿਆਜ਼ ਨੇ ਜਿਹੜੇ ਉਹ ਜਲਦੀ ਭੁੱਜ ਜਾਂਦੇ ਆ। ਹੁਣ ਪਿਆਜ਼ ਆਪਣੇ ਭੁੱਜ ਚੁੱਕੇ ਨੇ। ਹੁਣ ਇਹਦੇ ਵਿੱਚ ਆਪਾਂ ਜਿਹੜੀ ਟਮਾਟਰਾਂ ਦੀ ਪੇਸਟ ਬਣਾ ਕੇ ਰੱਖੀ ਹੋਈ ਸੀਗੀ ਉਹ ਪਾ ਦੇਵਾਂਗੇ। ਪਿਆਜ਼ਾਂ ਨੂੰ ਤੇ ਟਮਾਟਰਾਂ ਨੂੰ ਜੇਕਰ ਆਪਾਂ ਕ੍ਰਸ਼ ਕਰਕੇ ਪਾਉਂਦੇ ਹਾਂ ਤਾਂ ਥੋੜਾ ਜਿਹਾ ਟਾਈਮ ਇਹਦੇ ਨਾਲੋਂ ਘੱਟ ਲੱਗਦਾ, ਪਰ ਜੇਕਰ ਆਪਾਂ ਪਿਊਰੀ ਬਣਾ ਕੇ ਪਾਉਂਦੇ ਹਾਂ ਨਾ ਫਿਰ ਇਹਨੂੰ ਟਾਈਮ ਕਾਫੀ ਲੱਗ ਜਾਂਦਾ ਕਿਉਂਕਿ ਪਾਣੀ ਬਹੁਤ ਜ਼ਿਆਦਾ ਹੋ ਜਾਂਦਾ ਇਹਦੇ ਵਿੱਚ। ਤੁਸੀਂ ਦੇਖ ਸਕਦੇ ਹੋ ਆਪਣੇ ਤੜਕੇ ਦੇ ਵਿੱਚ ਪਾਣੀ ਕਿੰਨਾ ਹੋ ਗਿਆ। ਬਸ ਇਹਨੂੰ ਥੋੜਾ ਟਾਈਮ ਲੱਗਣਾ, ਫਿਰ ਇਹ ਪਾਣੀ ਸੁੱਕ ਜਾਣਾ ਸਾਰਾ, ਕਿਉਂਕਿ ਪਿਆਜ਼ਾਂ ਦੇ ਵਿੱਚ ਵੀ ਪਹਿਲਾਂ ਪਾਣੀ ਸੀਗਾ ਤੇ ਫਿਰ ਟਮਾਟਰ ਦੇ ਵਿੱਚ ਵੀ ਪਾਣੀ ਸੀਗਾ। ਹੁਣ ਆਪਣਾ ਪਾਣੀ ਥੋੜਾ ਥੋੜਾ ਘਟਣਾ ਸ਼ੁਰੂ ਹੋ ਗਿਆ, ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚ ਹਲਦੀ ਦਾ ਪਾਵਾਂਗੇ ਤੇ ਇੱਕ ਚਮਚ ਹੀ ਆਪਾਂ ਲਾਲ ਮਿਰਚ ਦਾ ਪਾਵਾਂਗੇ, ਥੋੜਾ ਜਿਹਾ ਘੱਟ ਰੱਖੇ ਇੱਕ ਚਮਚ ਤੋਂ, ਤੇ ਇੱਕ ਚਮਚ ਆਪਾਂ ਗਰਮ ਮਸਾਲਾ ਪਾਵਾਂਗੇ। ਅੱਧਾ ਚਮਚ ਆਪਾਂ ਇਹਦੇ ਵਿੱਚ ਜੀਰਾ ਔਰ ਧਨੀਆ ਭੁੰਨਿਆ ਹੋਇਆ ਗ੍ਰਾਈਂਡ ਕੀਤਾ ਹੋਇਆ ਉਹ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ ਚੰਗੀ ਤਰ੍ਹਾਂ।
ਹੁਣ ਆਪਣਾ ਮਸਾਲੇ ਦੇ ਵਿੱਚ ਪਾਣੀ ਘਟਣਾ ਸ਼ੁਰੂ ਹੋ ਗਿਆ, ਦੇਖ ਸਕਦੇ ਹੋ ਕਾਫੀ ਹੱਦ ਤੱਕ ਪਾਣੀ ਘੱਟ ਹੋ ਗਿਆ। ਬਸ ਹੁਣ ਥੋੜੀ ਦੇਰ ਦੇ ਵਿੱਚ ਤੜਕਾ ਤਿਆਰ ਹੋ ਜਾਣਾ ਆਪਣਾ। ਤੇ ਹੁਣ ਇਹਦੇ ਵਿੱਚ ਆਪਾਂ ਥੋੜੀ ਜਿਹੀ ਕਸੂਰੀ ਮੇਥੀ ਪਾਵਾਂਗੇ। ਕੋਈ ਵੀ ਆਪਾਂ ਗ੍ਰੇਵੀ ਵਾਲੀ ਸਬਜ਼ੀ ਬਣਾਉਂਦੇ ਤਾਂ ਉਹਦੇ ਵਿੱਚ ਕਸੂਰੀ ਮੇਥੀ ਦਾ ਫਲੇਵਰ ਬਹੁਤ ਵਧੀਆ ਆਉਂਦਾ। ਆਪਾਂ ਇਹਨੂੰ ਲਗਾਤਾਰ ਹਿਲਾਉਂਦਾ ਰਹਿਣਾ ਮਸਾਲੇ ਨੂੰ, ਕਿਉਂਕਿ ਮਸਾਲਾ ਨਹੀਂ ਤਾਂ ਫਿਰ ਆਪਣੇ ਕੁੱਕਰ ਦੇ ਵਿੱਚ ਚਿਪਕ ਜੂਗਾ। ਮਸਾਲਾ ਹੁਣ ਆਲਮੋਸਟ ਰੈਡੀ ਹੋਣ ਵਾਲਾ ਹੀ ਹੈ ਬਸ, ਕਿਉਂਕਿ ਹੁਣ ਘੀ ਛੱਡਣਾ ਸ਼ੁਰੂ ਕਰ ਦਿੱਤਾ ਮਸਾਲੇ ਨੇ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਆਲੂ ਕੱਟ ਕੇ ਰੱਖੇ ਹੋਏ ਸੀਗੇ ਉਹ ਪਾ ਦਾਂਗੇ। ਆਪਾਂ ਇਹਨਾਂ ਨੂੰ 1-1.5 ਮਿੰਟ ਤੱਕ ਮਸਾਲੇ ਦੇ ਨਾਲ ਹੀ ਭੁੰਨਣਾ ਆਲੂਆਂ ਨੂੰ, ਕਿਉਂਕਿ ਜਿਹੜਾ ਮਸਾਲੇ ਦਾ ਫਲੇਵਰ ਆ ਉਹ ਚੰਗੀ ਤਰ੍ਹਾਂ ਆਲੂਆਂ ਦੇ ਵਿੱਚ ਆ ਜਾਊਗਾ ਤੇ ਮਸਾਲਾ ਰਚ ਜੂ ਆਲੂਆਂ ਦੇ ਵਿੱਚ। ਹੁਣ ਆਪਾਂ ਥੋੜਾ ਜਿਹਾ ਪਾਣੀ ਪਾਵਾਂਗੇ, ਤਕਰੀਬਨ 2 ਕੁ ਕੜਛੀਆਂ, ਕਿਉਂਕਿ ਫਿਰ ਥੋੜੀ ਦੇਰ ਆਲੂਆਂ ਨੂੰ ਪਕਾਵਾਂਗੇ ਮਸਾਲੇ ਦੇ ਵਿੱਚ ਆਪਾਂ, ਫਿਰ ਥੱਲੇ ਨਹੀਂ ਚਿਪਕੂਗਾ ਮਸਾਲਾ ਕੁੱਕਰ ਦੇ ਵਿੱਚ। ਗੈਸ ਆਪਾਂ ਲੋ ਟੂ ਮੀਡੀਅਮ ਹੀ ਰੱਖਣੀ ਆ, ਇੱਥੇ ਆਪਾਂ ਫੁੱਲ ਗੈਸ ਨਹੀਂ ਕਰਨੀ, ਕਿਉਂਕਿ ਫੁੱਲ ਗੈਸ ਕਰਾਂਗੇ ਤਾਂ ਫਿਰ ਮਸਾਲਾ ਜਲੂ ਥੱਲੋਂ। ਤਾਂ ਹੁਣ ਇੱਥੇ ਆਪਾਂ ਅੱਧਾ ਗਲਾਸ ਪਾਣੀ ਦਾ ਹੋਰ ਪਾ ਦੇਵਾਂਗੇ ਇਹਦੇ ਵਿੱਚ। ਥੋੜੀ ਦੇਰ ਆਪਾਂ ਆਲੂਆਂ ਨੂੰ ਨਾ ਢੱਕ ਕੇ ਪਕਾਵਾਂਗੇ। ਜੇਕਰ ਆਪਾਂ ਆਲੂਆਂ ਨੂੰ ਪਹਿਲਾਂ ਥੋੜੀ ਦੇਰ ਢੱਕ ਕੇ ਪਕਾਉਂਦੇ ਆ ਤਾਂ ਫਿਰ ਆਲੂ ਥੋੜੇ ਪੱਕ ਜਾਂਦੇ ਨੇ ਤੇ ਫਿਰ ਗ੍ਰੇਵੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੇ ਆਲੂ ਹੁਣ ਆਪਣੇ ਬਣ ਚੁੱਕੇ ਨੇ, ਹੁਣ ਆਪਾਂ ਇੱਥੇ ਮਟਰ ਪਾ ਦੇਵਾਂਗੇ। ਤੇ ਜੇ ਆਲੂ ਪਹਿਲਾਂ ਥੋੜੇ ਪੱਕੇ ਹੋਣ ਤੇ ਫਿਰ ਬੜੀ ਗਾੜੀ ਗਾੜੀ ਸਬਜ਼ੀ ਬਣਦੀ ਹੈਗੀ, ਨਹੀਂ ਤਾਂ ਫਿਰ ਆਲੂ ਅਲੱਗ ਤੇ ਮਟਰ ਅਲੱਗ ਜਿਹੇ ਹੋ ਜਾਂਦੇ ਆ, ਜਿਹੜੀ ਤਰੀ ਆ ਉਹ ਪਾਣੀ ਪਾਣੀ ਜਿਹਾ ਹੋ ਜਾਂਦਾ, ਕਿਉਂਕਿ ਇਸ ਤਰ੍ਹਾਂ ਥੋੜੇ ਆਲੂ ਘੋਲ ਜਾਂਦੇ ਆ ਸਬਜ਼ੀ ਦੇ ਵਿੱਚ। ਹੁਣ ਆਪਾਂ ਸਬਜ਼ੀ ਦੇ ਵਿੱਚ ਪਾਣੀ ਪਾਵਾਂਗੇ। ਹੁਣ ਜਿਸ ਤਰ੍ਹਾਂ ਦੀ ਆਪਾਂ ਨੂੰ ਕੰਸਿਸਟੈਂਸੀ ਚਾਹੀਦੀ ਹੈ ਸਬਜ਼ੀ ਦੀ, ਆਪਾਂ ਉਸ ਹਿਸਾਬ ਦਾ ਪਾਣੀ ਪਾਵਾਂਗੇ। ਜੇ ਤੁਸੀਂ ਪਤਲੀ ਖਾਂਦੇ ਹੋ ਤਾਂ ਪਾਣੀ ਜ਼ਿਆਦਾ ਪਾ ਸਕਦੇ ਹੋ, ਜੇ ਗਾੜੀ ਖਾਂਦੇ ਹੋ ਤਾਂ ਪਾਣੀ ਘੱਟ ਪਾ ਸਕਦੇ ਹੋ। ਤੇ ਤੁਸੀਂ ਆਪਣੇ ਹਿਸਾਬ ਨਾਲ ਇੱਥੇ ਪਾਣੀ ਪਾ ਸਕਦੇ ਹੋ। ਆਪਾਂ ਇੱਥੇ ਟੋਟਲ 2 ਕੱਪ ਪਾਣੀ ਦੇ ਪਾਏ ਨੇ। ਇੱਕ ਵਾਰ ਆਪਾਂ ਫੁੱਲ ਭਰ ਕੇ ਕੱਪ ਪਾਇਆ ਸੀ, ਦੋ ਵਾਰ ਆਪਾਂ ਅੱਧਾ ਅੱਧਾ ਕੱਪ ਪਾਇਆ ਸਬਜ਼ੀ ਦੇ ਵਿੱਚ। ਹੁਣ ਤੁਸੀਂ ਦੇਖ ਸਕਦੇ ਹੋ ਹਜੇ ਵੀ ਆਪਣੀ ਕੰਸਿਸਟੈਂਸੀ ਸਹੀ ਹੈ, ਮਤਲਬ ਪਤਲਾ ਨਹੀਂ ਹੈਗੀ ਜ਼ਿਆਦਾ, ਤੇ ਹਜੇ ਇਹਨੇ ਪੱਕਣਾ ਵੀ ਹੈ ਥੋੜੀ ਦੇਰ। ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਰਿੱਝ ਰਹੀ ਹੈ। ਦੇਖੋ ਕਿਸ ਤਰ੍ਹਾਂ ਗਾੜੀ ਗਾੜੀ ਸਬਜ਼ੀ ਹੈ, ਕੋਈ ਪਤਲੀ ਤਰੀ ਨਹੀਂ ਹੈਗੀ ਸਬਜ਼ੀ ਦੀ। ਮਟਰ ਤੇ ਆਲੂ ਆਪਣੇ ਬਿਲਕੁਲ ਪੱਕ ਚੁੱਕੇ ਨੇ।
ਸਬਜ਼ੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ ਹੁਣ। ਦੇਖੋ ਤੁਸੀਂ ਆਪਣੀ ਸਬਜ਼ੀ ਦਾ ਕਲਰ ਕਿੰਨਾ ਸੋਹਣਾ ਆਇਆ ਤੇ ਗਾੜੀ ਗਾੜੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਇਹਨੇ ਥੋੜੀ ਦੇਰ ਬਾਅਦ ਹੋਰ ਵੀ ਗਾੜੀ ਹੋ ਜਾਣਾ, ਜਦੋਂ 15-20 ਮਿੰਟ ਇਹ ਇਸ ਤਰ੍ਹਾਂ ਪਈ ਰਹੀ ਬਿਨਾਂ ਗੈਸ ਚੱਲਦੇ, ਤਾਂ ਸਬਜ਼ੀ ਨੇ ਪੂਰੀ ਵਧੀਆ ਗਾੜੀ ਹੋ ਜਾਣਾ। ਆਲੂਆਂ ਦੀ ਸਬਜ਼ੀ ਵੈਸੇ ਵੀ ਥੋੜੀ ਦੇਰ ਬਾਅਦ ਗਾੜੀ ਹੋ ਜਾਂਦੀ ਹੁੰਦੀ ਆ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਆ। ਹੁਣ ਆਪਾਂ ਇਹਦੇ ਵਿੱਚ ਧਨੀਆ ਪਾ ਦੇਵਾਂਗੇ। ਜੇਕਰ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਚੈਨਲ Tadka Tudka Punjabi Kitchen ਨੂੰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦਾ ਬੈਲ ਆਈਕਨ ਵੀ ਦਬਾਉਣਾ, ਤਾਂ ਜੋ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਿਲਦੇ ਹਾਂ ਕਿਸੇ ਹੋਰ ਇੱਕ ਨਵੀਂ ਡਿਲੀਸ਼ੀਅਸ ਜੀ ਰੈਸਪੀ ਦੇ ਨਾਲ। ਤਦ ਤੱਕ ਦੇ ਲਈ ਬਾਏ।